ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਲੱਕੀ ਡਰਾ ਦੇ ਸੰਬੰਧ ਦੇ ਵਿੱਚ ਬਣਾ ਰਹੇ ਹਾਂ। ਮੇਰਾ 5 ਲੱਖ ਦਾ ਪਰਿਵਾਰ ਹੈਗਾ, ਉਹਨਾਂ ਸਾਹਮਣੇ ਮੈਂ ਆਪਣਾ ਪੱਖ ਆ ਜਿਹੜਾ ਉਹ ਰੱਖ ਰਿਹਾ ਹੈਗਾ। ਮੈਂ ਤੇ ਮੇਰਾ ਪਾਰਟਨਰ ਕਰਮਜੀਤ ਸਿੰਘ ਜਵੰਦਾ, ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ, ਸਾਡੇ ਦੋਨਾਂ ਵੱਲੋਂ ਪਿੰਡ ਪੱਖੋ ਕਲਾਂ ਦੇ ਵਿੱਚ ਇੱਕ ਲੱਕੀ ਡਰਾ ਚਲਾਇਆ ਗਿਆ ਸੀਗਾ, ਜਿਹਦਾ ਪੱਖ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੋ ਸੱਚ ਨੂੰ ਸੱਚ, ਝੂਠ ਨੂੰ ਝੂਠ ਆਪਣੇ ਕਮੈਂਟ ਬਾਕਸ ਦੇ ਵਿੱਚ ਰਾਏ ਆ ਜਿਹੜੀ ਜ਼ਰੂਰ ਦਿਓ। ਇਹਦੇ ਵਿੱਚ ਜਿਹੜਾ ਮੇਨ ਡਰਾ ਹੈਗਾ ਉਹ 11 ਸਤੰਬਰ ਨੂੰ ਨਿਕਲਣਾ ਸੀਗਾ, ਜਿਹਦੇ ਵਿੱਚ 101 ਇਨਾਮ ਸੀਗਾ। 12 ਅਗਸਤ ਨੂੰ ਮਿੰਨੀ ਡਰਾ, ਜਿਹਦੇ ਵਿੱਚ 11 ਇਨਾਮ ਸੀਗੇ। ਮੇਨ ਡਰਾ ਦੇ ਵਿੱਚ ਥਾਰ, ਬੁਲਟ, ਟੋਟਲ 101 ਇਨਾਮ ਸੀਗਾ। ਜਿਹੜਾ ਆਪਾਂ 12 ਅਗਸਤ ਨੂੰ ਮਿੰਨੀ ਡਰਾ ਕੱਢ ਰਹੇ ਸੀਗੇ, ਉਹਦੇ ਵਿੱਚ ਪਹਿਲਾ ਇਨਾਮ ਇਲੈਕਟ੍ਰਿਕ ਬਾਈਕ, ਦੂਜਾ ਇਨਾਮ LED, cycle, ਪੱਖੇ, ਟੋਟਲ 11 ਇਨਾਮ ਸ਼ਾਮ ਨੂੰ 5 ਵਜੇ ਨਿਕਲਣੇ ਸੀਗੇ। ਤੇ 4:30 ਵਜੇ 12 ਅਗਸਤ ਨੂੰ ਜਿਸ ਦਿਨ ਡਰਾ ਨਿਕਲ ਰਿਹਾ ਹੈ, ਉਸ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਪਹੁੰਚਦੀ ਹੈ ਤੇ 5 ਵਜੇ ਜਿਹੜੀ ਮੇਰੀ ਅਰੈਸਟ ਪੈ ਜਾਂਦੀ ਹੈ। 5 ਵਜੇ ਤੋਂ ਬਾਅਦ ਜਿਹੜੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ, ਉਹ ਮੈਨੂੰ ਅਰੈਸਟ ਕਰਕੇ ਥਾਣਾ ਰੂੜੇਕੇ ਦੇ ਵਿੱਚ ਲੈ ਜਾਂਦੇ ਨੇ। ਉਸ ਤੋਂ ਬਾਅਦ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਪਰਚਾ ਦੇ ਦਿੱਤਾ ਜਾਂਦਾ ਹੈ। ਉਹਦੇ ਵਿੱਚ ਜਿਹੜੀਆਂ ਧਾਰਾਂ ਨੇਗੀਆਂ 420 ਤੇ ਦੋ ਤਿੰਨ ਧਾਰਾਵਾਂ ਹੋਰ ਨੇਗੀਆਂ, ਉਹ ਲਾ ਦਿੱਤੀਆਂ ਜਾਂਦੀਆਂ ਨੇ। ਮੇਰਾ ਪੱਖ ਇਹ ਹੈਗਾ ਵੀ ਜਦੋਂ ਅਸੀਂ 12 ਅਗਸਤ ਜਿਹੜੀ ਤਰੀਕ ਰੱਖੀ ਹੈ, ਸ਼ਾਮ ਨੂੰ 5 ਵਜੇ ਡਰਾ ਕੱਢਣਾ ਸੀਗਾ, ਵੀ ਉਹੀ ਤਰੀਕ ਉਹੀ ਟਾਈਮ ਤੇ ਡਰਾ ਕੱਢ ਰਹੇ ਹਾਂ, ਫਿਰ 420 ਦਾ ਪਰਚਾ ਸਾਡੇ ਤੇ ਕਿਉਂ? ਦੂਜਾ ਪੱਖ ਇਹ ਹੈ, ਜੇ ਅਸੀਂ ਤਰੀਕ ਬਦਲਦੇ ਹਾਂ, ਜੇ 12 ਤਰੀਕ ਤੋਂ ਅਸੀਂ 13 ਤਰੀਕ ਕਰਦੇ ਹਾਂ, ਤਾਂ ਸਾਡੇ ਤੇ 420 ਦਾ ਪਰਚਾ ਜਿਹੜਾ ਬਣਦਾ ਗਾ। ਜੇ ਅਸੀਂ ਡਰਾ ਦੇ ਵਿੱਚ ਜਿਹੜੇ ਇਨਾਮ ਰੱਖੇ ਨੇ, ਉਹ ਇਨਾਮ ਅਸੀਂ ਆਪਦੇ ਬੰਦਿਆਂ ਨੂੰ ਕੱਢਦੇ ਹਾਂ, ਤਾਂ ਸਾਡੇ ਤੇ 420 ਦਾ ਪਰਚਾ ਬਣਦਾ ਗਾ। ਜੇ ਅਸੀਂ 300 ਰੁਪਏ ਦੀ ਟਿਕਟ ਰੱਖੀ ਹੈ, ਉਹ ਟਿਕਟ ਘਟਾ ਕੇ ਅਸੀਂ 100 ਰੁਪਏ ਦੀ ਵੇਚਦੇ ਹਾਂ, ਤਾਂ ਸਾਡੇ ਤੇ 420 ਦਾ ਪਰਚਾ ਬਣਦਾ ਗਾ। ਜਦੋਂ ਅਸੀਂ ਇੱਕ ਪਾਸੇ ਡਰਾ ਸਹੀ ਕੱਢ ਰਹੇ ਹਾਂ, ਸਹੀ ਟਾਈਮ ਤੇ ਕੱਢ ਰਹੇ ਹਾਂ, ਕੋਈ ਆਪਣੇ ਬੰਦੇ ਨੂੰ ਕੱਢ ਰਹੇ, ਕੋਈ ਟੋਕਨ ਸਕੀਮ ਨਹੀਂ ਬਦਲ ਰਹੇ, ਅਸੀਂ ਗੁਰੂ ਘਰ ਦੇ ਵਿੱਚ ਹੋਕਾ ਦੇ ਕੇ ਗੁਰੂ ਘਰ ਦੇ ਵਿੱਚ ਬੁਲਾਇਆ ਹੈਗਾ, ਸਾਰੇ ਪਿੰਡ ਦੇ ਵਿੱਚ ਆਵਾਜ਼ ਗਈ ਹੈ ਵੀ ਸਾਰੇ ਭਰਾ ਪਹੁੰਚੋ ਉੱਥੇ, ਅਸੀਂ ਡਰਾ ਕੱਢ ਰਹੇ ਹਾਂ, ਫਿਰ ਸਾਡੇ ਤੇ 420 ਦਾ ਪਰਚਾ ਕਿਉਂ ਆਗਾ? ਇਹ ਬੇਨਤੀਆਂ ਨੇਗੀਆਂ। ਤੇ ਉਸ ਤੋਂ ਬਾਅਦ ਜਦੋਂ 4:30 ਵਜੇ ਪੁਲਿਸ ਪਹੁੰਚਦੀ ਹੈ ਤਾਂ 5 ਵਜੇ ਮੈਨੂੰ ਅਰੈਸਟ ਕੀਤਾ ਜਾਂਦਾ ਹੈ। ਤੇ 5 ਵਜੇ ਤੋਂ ਬਾਅਦ ਵਾਲਾ ਟਾਈਮ ਆ ਜਿਹੜਾ, ਉੱਥੇ ਮੇਰੇ ਜਿਹੜੇ ਭਰਾ ਸੀਗੇ ਉਹਨਾਂ ਨੇ ਜਿਹੜਾ ਡਰਾ ਕੱਢਤਾ, ਜਿਹੜੇ 11 ਨਾਮ ਰੱਖੇ ਸੀਗੇ ਉਹ 11 ਨਾਮ ਨੇ ਜਿਹੜੇ ਕੱਢ ਦਿੱਤੇ ਗਏ ਨੇਗੇ। ਤੇ ਮੇਰੇ ਤੇ ਪਰਚਾ ਵੀ ਹੋ ਗਿਆ। 2 ਦਿਨ ਮੈਨੂੰ ਪੁਲਿਸ ਦੇ ਵਿੱਚ ਰੱਖਿਆ, ਉਸ ਤੋਂ ਬਾਅਦ ਅਰੈਸਟ ਪੈ ਕੇ ਚੀਮਾ ਜੇਲ੍ਹ ਦੇ ਵਿੱਚ ਜਾਂਦਾ ਮੈਂ। 16-17 ਦਿਨਾਂ ਬਾਅਦ ਮੇਰੀ ਜ਼ਮਾਨਤ ਹੁੰਦੀ ਹੈ। ਤੇ ਜ਼ਮਾਨਤ ਤੋਂ ਬਾਅਦ ਆ ਕੇ ਜਿਹੜਾ ਮੇਰਾ ਹਿਸਾਬ ਕਿਤਾਬ ਸੀਗਾ, ਜਿਵੇਂ ਕਾਪੀਆਂ ਬਣਵਾਈਆਂ ਸੀਗੀਆਂ ਕਿਸੇ ਭਰਾ ਤੋਂ, ਠੀਕ ਹੈ, ਉਹਨੇ ਜਿੰਨੀਆਂ ਕਾਪੀਆਂ ਤੀ ਉਹ ਤਾਂ ਨਾਲ ਹੁੰਦੇ ਮੈਂ ਪੈਸੇ ਦੇ ਦਿੱਤੇ ਸੀਗੇ, ਪਰ ਜਿਹੜੀਆਂ ਕਾਪੀਆਂ ਬਾਅਦ ਵਿੱਚ ਬਣਾਈਆਂ ਸੀਗੀਆਂ ਉਹ ਹਜੇ ਖਾਲੀ ਸੀਗੀਆਂ, ਪਰ ਉਹਦੇ ਵੀ ਮੈਂ ਪੈਸੇ ਜਿਹੜੇ ਜਾ ਕੇ ਉਹ ਭਰਾ ਨੂੰ ਦੇ ਕੇ ਆਇਆ। ਜਿਹੜੀ ਮੈਂ ਰੈਂਟ 'ਤੇ ਥਾਰ ਲੈਤੀ ਜਾਂ ਟਰੈਕਟਰ ਲੈਤਾ ਸੀਗਾ, ਉਹ ਵੀ ਉਹਦੇ ਰੈਂਟ ਦੇ ਪੈਸੇ ਦਿੱਤੇ ਨੇ। ਜੇ ਮੋਬਾਇਲ ਲੈਤੇ ਸੀਗੇ ਤਾਂ ਮੋਬਾਇਲਾਂ ਦੇ ਰੈਂਟ ਦੇ ਪੈਸੇ ਦਿੱਤੇ ਨੇ। ਸਕੂਟਰੀਆਂ ਸੀਗੀਆਂ, ਸਕੂਟਰੀ ਵਾਲੇ ਨੂੰ ਰੈਂਟ ਦੇ ਪੈਸੇ ਜਿਹੜੇ ਦੇ ਤੇ। ਤੇ ਬਾਕੀ ਜਿਹੜੇ ਭਰਾਵਾਂ ਨੇ ਆਨਲਾਈਨ ਪੇਮੈਂਟ ਪਾਈ ਸੀਗੀ, ਉਹ ਗੂਗਲ ਪੇ ਪਾਈ ਸੀ, ਫੋਨ ਪੇ ਪਾਈ ਸੀ ਜਾਂ ਪੇਟੀਐਮ ਪਾਏ ਸੀਗੇ, ਜਿਵੇਂ ਜਿਵੇਂ ਭਰਾਵਾਂ ਨੇ ਪੇਮੈਂਟ ਪਾਈ ਸੀਗੇ ਉਵੇਂ ਉਵੇਂ ਉਹਨਾਂ ਦੀ ਪੇਮੈਂਟ ਆ ਜਿਹੜੀ ਸਾਰੀ ਅਸੀਂ ਵਾਪਸ ਕਰ ਰਹੇ ਹਾਂ। ਕੁਝ ਭਰਾਵਾਂ ਦੀ ਪੇਮੈਂਟ ਆ ਜਿਹੜੀ ਵਾਪਸ ਕਰਤੀ ਤੇ ਕੁਝ ਭਰਾ ਜਿਹੜੇ ਰਹਿੰਦੇ ਨੇ ਉਹਨਾਂ ਦੀ ਪੇਮੈਂਟ 1-2 ਦਿਨਾਂ ਦੇ ਵਿੱਚ ਸਾਰੀ ਵਾਪਸ ਹੋ ਜਾਊਗੀ। ਕਿਉਂਕਿ ਜਿਹੜੇ ਭਰਾ ਸਾਡੇ 'ਤੇ ਵਿਸ਼ਵਾਸ ਕਰਕੇ ਪੇਮੈਂਟ ਪਾ ਰਹੇ ਨੇ, ਕੋਈ 300 ਪਾ ਰਿਹਾ, ਕੋਈ 500, ਕੋਈ 1000, ਕੋਈ ਇਸ ਤਰ੍ਹਾਂ ਦੇ ਭਰਾ ਵੀ ਨੇ ਜਿਨ੍ਹਾਂ ਨੇ 30-30 ਹਜ਼ਾਰ ਰੁਪਈਆ ਵੀ ਸਾਨੂੰ ਪਾਇਆ ਹੈਗਾ। ਉਹਦਾ ਸਕਰੀਨਸ਼ਾਟ ਵੀ ਮੈਂ ਨਾਲ ਲਾ ਦੂੰਗਾ। 30-30 ਹਜ਼ਾਰ ਰੁਪਈਆ ਪਾਇਆ, ਉਹ ਵੀ ਅਸੀਂ ਪੇਮੈਂਟ ਆ ਜਿਹੜੀ ਵਾਪਸ ਕੀਤੀ ਹੈ। ਆਫਲਾਈਨ ਵਾਲੀ ਇਹ ਜਿਹੜੀ ਪੇਮੈਂਟ ਸੀਗੀ ਸੰਗਤ ਦੀ ਹੈ ਨਾ, ਉਹ ਅਸੀਂ ਰੇਡੀਓ ਦੇ ਵਿੱਚ ਬੁਲਾ ਕੇ ਮੋੜਤੀ। ਬਾਕੀ ਭਰਾਵਾਂ ਦੀ ਜਿਹੜੀ ਦੱਸੀ ਆ ਤੁਹਾਨੂੰ, ਜਿਵੇਂ ਸਾਰੇ ਭਰਾਵਾਂ ਦੀ ਕਾਪੀਆਂ ਵਾਲੇ ਦੀ ਹੋਰ, ਉਹ ਸਾਰੀ ਪੇਮੈਂਟ ਆ ਜਿਹੜੀ ਵਾਪਸ ਹੋਊਗੀ। ਜੇ ਕੋਈ ਹਜੇ ਵੀ ਭਰਾ ਰਹਿੰਦਾ ਗਾ, ਉਹਦੀ 1-2 ਦਿਨ ਦੇ ਵਿੱਚ ਪੇਮੈਂਟ ਆ ਜਿਹੜੀ ਸਾਰੀ ਪੇਮੈਂਟ ਆ ਜਿਹੜੀ ਉਹ ਵਾਪਸ ਹੋ ਜੂਗੀ। ਬਾਕੀ ਥੋੜ੍ਹਾ ਜਿਹਾ ਮੈਂ ਆਪਣੇ ਬਾਰੇ ਵੀ ਦੱਸਦਾ। ਮੈਂ 2017 ਦੇ ਵਿੱਚ ਚੈਨਲ ਸ਼ੁਰੂ ਕੀਤਾ ਸੀਗਾ। ਮੇਰੀ ਸਟਾਰਟਿੰਗ ਜਿਹੜੀ ਹੁੰਦੀ ਹੈਗੀ ਉਹ ਟਰੈਕਟਰਾਂ ਦੀ ਵੀਡੀਓ, ਟਰੈਕਟਰਾਂ ਦੀ ਹੋ ਗਈ, ਮੰਡੀਆਂ ਦੇ ਵਿੱਚ ਜਾ ਕੇ ਵੀਡੀਓ ਪਾਉਣੀ, ਜਾਂ ਪਸ਼ੂਆਂ ਦੀ ਵੀਡੀਓ ਹੋ ਗਈ, ਮੇਲਿਆਂ ਦੀ ਪਾਉਣੀ, ਜਾਂ ਮੇਰੀ ਵੀਡੀਓ ਹੁੰਦੀ ਖੇਤੀਬਾੜੀ ਦੇ ਨਾਲ ਸੰਬੰਧਿਤ, ਠੀਕ ਹੈ। ਤੇ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਇੱਕ ਸਮਾਂ ਇੱਕ ਇਹੋ ਜਿਹਾ ਆਇਆ 2023 ਦਾ। 2023 ਦੇ ਵਿੱਚ ਲੱਕੀ ਡਰਾ ਦੀ ਸਟਾਰਟਿੰਗ ਹੁੰਦੀ ਹੈ।
ਉੱਥੋਂ ਅਸੀਂ ਨਾਲ ਦੀ ਨਾਲ ਇੱਕ ਵੀਡੀਓ ਲੱਕੀ ਡਰਾਵਾਂ ਦੀ ਲਾਗੇ ਕਰਨ। ਲੱਕੀ ਡਰਾ ਦੀ ਵੀਡੀਓ ਸਟਾਰਟਿੰਗ ਹੁੰਦੀ ਹੈਗੀ, ਜਿਹੜੇ ਭਰਾ ਇਨਾਮ ਰੱਖਦੇ ਸੀ, ਅਸੀਂ ਉਹਨਾਂ ਦੀ ਵੀਡੀਓ ਕੱਢਦੇ ਸੀ। ਪਹਿਲਾਂ ਪਹਿਲਾਂ ਵੀਡੀਓ ਅਸੀਂ ਕੀਤੀਆਂ ਨੇ ਜਿਹੜੀਆਂ ਬਿਲਕੁਲ ਫ੍ਰੀ ਦੇ ਵਿੱਚ ਕੀਤੀਆਂ ਨੇਗੀਆਂ, ਤਕਰੀਬਨ 15-20 ਦਿਨ। ਉਸ ਤੋਂ ਬਾਅਦ ਸਾਨੂੰ ਕੋਈ 500 ਰੁਪਈਆ ਦੇਣ ਲੱਗ ਗਿਆ, ਕੋਈ 1000 ਦੇਣ ਲੱਗ ਗਿਆ। ਜਿਉਂ-ਜਿਉਂ ਡਰਾ ਵਧੀ ਗਏ, ਉਸ ਹਿਸਾਬ ਨਾਲ ਸਾਡੇ ਪੈਸੇ ਜਿਹੜੇ ਅਮਾਊਂਟ ਜਿਹੜੀ ਵਧੀ ਗਈ, ਕਿਉਂਕਿ ਹਰ ਭਰਾ ਨੇ ਜਿਹੜਾ ਇੱਕ ਢਿੱਡ ਪਾਲਣਾ ਹੈ ਨਾ, ਉਹ ਕੋਈ ਨਾ ਕੋਈ ਕਿੱਤਾ ਜਿਹੜਾ ਲੱਭਦਾ ਗਾ। ਉਵੇਂ ਮੈਨੂੰ ਇੱਕ YouTube ਦਾ ਕਿੱਤਾ ਜਿਹੜਾ ਮਿਲਿਆ ਸੀਗਾ। ਅਤੇ ਜਦੋਂ ਲੱਕੀ ਡਰਾ ਦੀ ਸਟਾਰਟਿੰਗ ਹੋਈ ਤੀ, ਤਾਂ ਉਦੋਂ ਸਟਾਰਟਿੰਗ ਦੇ ਵਿੱਚ ਆਪਾਂ ਕਹਿ ਦਈਏ ਜਿਹੜੇ ਵੀਡੀਓ ਕਰਨ ਵਾਲੇ ਭਰਾ ਸੀਗੇ, ਉਹ ਲਗਭਗ ਮੈਂ ਕਹਿ 5 ਤੋਂ 7 ਜਾਂ 10 ਕੁ ਬੰਦੇ ਸੀਗੇ। ਪਰ ਜਿਹੜਾ ਅੱਜ ਇੱਕ ਸਾਲ ਬਾਅਦ ਗੱਲ ਕਰੀਏ, 2024 ਚੜ੍ਹ ਗਿਆ, ਤਾਂ ਅੱਜ ਦੇ ਟਾਈਮ ਦੇ ਵਿੱਚ 82 ਯੂਟਿਊਬਰ ਨੇ ਜਿਹੜੇ ਕਿ ਵੀਡੀਓ ਕਰਕੇ ਇਕੱਲੇ ਲੱਕੀ ਡਰਾਵਾਂ ਦੀਆਂ, ਲੱਕੀ ਡਰਾਵਾਂ ਦੇ ਜਿਹੜੇ ਵੀਡੀਓ ਕਰ ਰਹੇ ਨੇ, ਉਹ 82 ਭਰਾ ਨੇਗੇ ਜਿਹੜਾ ਆਪਣਾ ਢਿੱਡ ਚਲਾ ਰਹੇ ਨੇਗੇ। 82 ਬੰਦੇ ਤਾਂ ਉਹ ਚਲਾ ਰਹੇ ਆ ਬਾਈ। ਜੇ ਕੋਈ ਇੱਕ ਭਰਾ ਡਰਾ ਰੱਖਦਾ ਗਾ, ਤਾਂ ਡਰਾ ਦੀ ਸਟਾਰਟਿੰਗ ਹੋ ਜਾਂਦੀ ਹੈ ਵੀਰੇ ਇੱਕ ਕਾਪੀਆਂ ਵਾਲੇ ਤੋਂ ਕਾਪੀਆਂ ਬਣਾਉਣੀਆਂ, ਇੱਕ ਪਰਚੂਨ ਵਾਲੀ ਦੁਕਾਨ ਤੋਂ ਠੰਡਾ ਲੈਣਾ, ਠੀਕ ਹੈ, ਚਾਹ ਪੱਤੀ ਲੈਣੀ, ਚਾਹ ਬਣਾਉਣੀ, ਟੈਂਟ ਦਾ ਖਰਚਾ, ਜਿਹੜਾ ਕਿਰਾਏ 'ਤੇ ਸਮਾਨ ਲੈਣਾ ਵੀਰੇ ਉਹਦਾ ਢਿੱਡ ਚੱਲਦਾ ਹੈ, ਠੀਕ ਹੈ। ਅਤੇ ਜਿਹੜੇ ਅਸੀਂ ਕਾਪੀਆਂ ਕੱਟਣ ਨੂੰ ਭਰਾ ਜਾਂ ਭੈਣਾਂ ਰੱਖਦੇ ਹਾਂ, ਉਹਨਾਂ ਦਾ ਢਿੱਡ ਚੱਲਦਾ ਹੈ, ਠੀਕ ਹੈ। ਅਤੇ ਇਹ ਚੀਜ਼ ਨਾਲ ਵੱਡੇ ਘਰਾਣਿਆਂ ਦੇ ਵੀ ਢਿੱਡ ਚੱਲਦੇ ਨੇ ਬਈ। ਕੁੱਲ ਮਿਲਾ ਕੇ ਘੱਟੋ ਘੱਟ ਇਹਦੇ ਵਿੱਚ ਕਹਿਦਾ ਮੈਂ ਇੱਕ ਡਰਾ ਦੇ ਵਿੱਚ 82 ਬੰਦੇ ਉਹ ਹੋ ਗਏ, ਸਾਈਡ ਵਾਲੇ ਹੋ ਗਏ, 200-300 ਬੰਦਾ ਜਿਹੜਾ ਇੱਕ ਡਰਾ 'ਤੇ ਚੱਲ ਰਿਹਾ ਹੈਗਾ। ਇਹ ਜਿਹੜੇ 82 ਬੰਦਿਆਂ ਦੀ ਮੈਂ ਗੱਲ ਕਰ ਰਿਹਾ, ਮੈਂ ਤਾਂ ਪੱਖ ਰੱਖ ਰਿਹਾ ਵੀ ਇਹ 82 ਬੰਦੇ ਸਰਕਾਰ ਤੋਂ ਨੌਕਰੀ ਨਹੀਂ ਮੰਗਦੇ, ਇਹ ਸਰਕਾਰ ਤੋਂ ਪੈਸੇ ਨਹੀਂ ਮੰਗਦੇ ਵੀ ਸਾਨੂੰ ਪੈਸੇ ਦਿਓ, ਅਸੀਂ ਵੀ ਸੋਥੋਂ ਨੌਕਰੀ ਲੈਣੀ ਹੈ। ਇਹ ਆਪਦਾ ਬਈ ਢਿੱਡ ਆਪ ਚਲਾ ਰਹੇ ਨੇ, ਠੀਕ ਹੈ, ਆਪਦੀ ਮਿਹਨਤ ਕਰ ਰਹੇ ਨੇ, ਠੀਕ ਹੈ ਜੀ। ਬਾਕੀ ਜਿੰਨੇ ਡਰਾ ਕਢਾ ਰਹੇ ਆ, ਸਾਰੇ ਇੱਕ ਪਾਰਦਰਸ਼ੀ ਢੰਗ ਨਾਲ ਨਿਕਲ ਰਹੇ ਨੇ, ਵੱਡੇ ਇਕੱਠ ਦੇ ਵਿੱਚ ਨਿਕਲ ਰਹੇ ਨੇ। ਕੁਝ ਕੁ ਬੰਦੇ ਜਿਨ੍ਹਾਂ ਨੇ ਖਰਾਬ ਕੀਤਾ ਹੈਗਾ ਇਹ ਸਿਸਟਮ ਨੂੰ, ਜਿਹੜੇ ਭੱਜੇ ਨੇਗੇ, ਉਹਨਾਂ ਨੇ ਇਹ ਸਿਸਟਮ ਨੂੰ ਖਰਾਬ ਕੀਤਾ ਹੈਗਾ, ਉਹਨਾਂ ਕਰਕੇ ਇਹ ਲੋਕਾਂ ਦੇ ਵਿੱਚ ਇੱਕ ਬੈਡ ਕਮੈਂਟ ਵੀ ਗਿਆ ਗਾ। ਪਰ ਜਿੰਨੇ ਕੁ ਮੈਂ ਡਰਾ ਕਢਾਏ ਨੇ, ਮੈਂ ਆਪਣੀ ਤਸੱਲੀ ਲੈਂਦਾ ਗਾ ਵੀ ਮੇਰੇ ਡਰਾ ਸਾਰੇ ਇੱਕ ਲੈਬ ਪਏ ਨੇਗੇ, ਉਹਨਾਂ ਨੂੰ ਅੱਜ ਵੀ ਤੁਸੀਂ ਦੇਖ ਸਕਦੇ ਹੋਗੇ ਜਿੰਨੇ ਡਰਾ ਕਢਾਏ ਨੇ। ਬਾਕੀ ਲਾਸਟ ਦੇ ਵਿੱਚ ਇਹੀ ਫੇਰ ਮੇਰੀ ਬੇਨਤੀ ਹੈ ਇਹ ਵੀ ਇੱਕ ਪਾਸੇ ਤਾਂ ਸਰਕਾਰ ਜਿਹੜਾ ਡਰਾ ਕੱਢ ਰਿਹਾ ਸਹੀ ਬੰਦਾ, ਉਹ 'ਤੇ 420 ਦਾ ਪਰਚਾ ਹੋ ਰਿਹਾ, ਪਰ ਦੂਜੇ ਪਾਸੇ ਉਹੀ ਸਰਕਾਰ ਇੱਕ ਪੋਸਟਰ ਫੜ ਕੇ ਉਹਦੀ ਮਸ਼ਹੂਰੀ ਕਰ ਰਹੀ ਹੈ ਵੀ ਡਰਾ ਦੀ ਜਿਹੜੀ ਪੇਮੈਂਟ ਹੈ ਪਾਓ, ਆਹ ਡਰਾ ਸਹੀ ਨਿਕਲੂਗਾ। ਪਰ ਇਹ ਪੱਖ ਵੀ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਦੂਜੀ ਵੀਡੀਓ ਦੇ ਵਿੱਚ ਜਮਾਂ ਕਲੀਅਰ ਕਰਕੇ ਲੈ ਕੇ ਆਊਂਗਾ, ਨਾਲ ਉਹਦੀ ਫੋਟੋ ਵੀ ਲਾਊਂਗਾ ਵੀ ਆਹ ਗੱਲਬਾਤ ਹੈ। ਬਸ ਮੇਰੀ ਅੱਜ ਦੀ ਇੰਨੀ ਕੁ ਵੀਡੀਓ ਦੀ, ਅਗਲੀ ਵੀਡੀਓ ਦੇ ਵਿੱਚ ਫੇਰ ਮਿਲਦੇ ਆ ਦੋਸਤੋ। ਸੋ ਧੰਨਵਾਦ ਜੀ।